ਜਿੱਥੇ ਹੇਮਕੁੰਟ ਸਾਹਿਬ ਦੀ ਯਾਤਰਾ ਸਾਲ ਦੋ ਹਜ਼ਾਰ ਚੌਵੀ 'ਚ ਪੱਚੀ ਮਈ ਤੋਂ ਸ਼ੁਰੂ ਹੋਣ ਜਾ ਰਹੀ ਹੈ, ਉੱਥੇ ਹੀ ਯਾਤਰਾ ਦੀ ਤਿਆਰੀਆਂ ਦਾ ਮੁੱਖ ਕੰਮ 'ਚੋਂ ਇੱਕ ਕੰਮ ਯਾਤਰਾ ਦੇ ਮਾਰਗ ਤੋਂ ਬਰਫ਼ ਹਟਾਉਣ ਦਾ ਵੀ ਹੁੰਦਾ ਹੈ, ਜਿਸ ਦੀ ਸੇਵਾ ਭਾਰਤੀ ਫੌਜ ਵੱਲੋਂ ਰਿਵਾਇਤੀ ਤੌਰ ਤੇ ਨਿਭਾਈ ਜਾਂਦੀ ਹੈ। ਉਸੇ ਕੜੀ 'ਚ ਅੱਜ ਐਤਵਾਰ ਨੂੰ ਬ੍ਰਿਗੇਡ ਕਮਾਂਡਰ ਦੇ ਹੁਕਮਾਂ ਅਨੁਸਾਰ ਕਰਨਲ ਸੁਨੀਲ ਯਾਦਵ ਤੇ ਹਰਸੇਵਕ ਸਿੰਘ ਤੇ ਪ੍ਰਮੋਦ ਕੁਮਾਰ ਦੀ ਅਗਵਾਈ 'ਚ ਬਰਫ਼ ਹਟਾਉਣ ਦੀ ਸੇਵਾ ਲਈ ਫੌਜ ਦੇ ਜਵਾਨ ਭੇਜੇ ਗਏ। ਅੱਜ ਸਵੇਰੇ ਗੁਰਦੁਆਰਾ ਗੋਬਿੰਦ ਘਾਟ ਵਿਖੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅਰਦਾਸ ਕਰਨ ਉਪਰੰਤ ਗੁਰਦੁਆਰਾ ਟਰਸਟ ਦੇ ਮੁਖੀ ਵੱਲੋਂ ਪਹਿਲੀ ਟੁਕੜੀ ਸੇਵਾਦਾਰਾਂ ਦੀ ਰਵਾਨਾ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਉੱਨੀ ਮਾਰਚ ਨੂੰ ਚੋਣਾਂ ਕਾਰਨ ਇਹ ਕੰਮ ਇੱਕ ਹਫ਼ਤਾ ਪਿੱਛੇ ਰਹਿ ਗਿਆ ਸੀ ਤੇ ਇਹ ਜੱਥਾ ਭਲਕੇ ਘਾਗੜਿਆਂ ਤੋਂ ਸ਼੍ਰੀ ਹੇਮਕੁੰਟ ਸਾਹਿਬ ਮਾਰਗ ਤੱਕ ਬਰਫ਼ ਹਟਾਉਣ ਦਾ ਕੰਮ ਕਰੇਗਾ। ਬਰਫ਼ ਕੱਟਣ ਸਮੇਂ ਘਾਗੜਿਆਂ ਗੁਰਦੁਆਰੇ ਵਿਖੇ ਅੱਧਾ ਰਸਤਾ ਰੋਕਿਆ ਜਾਂਦਾ ਹੈ ਤੇ ਅੱਧਾ ਕੰਮ ਕਰਨ ਤੋਂ ਬਾਅਦ ਰਾਤ ਨੂੰ ਇੱਥੇ ਹੀ ਆਰਾਮ ਵੀ ਕੀਤਾ ਜਾਂਦਾ ਹੈ। ਭਾਰਤੀ ਫੌਜ ਦੇ ਜਵਾਨਾਂ ਨੇ ਪੂਰਾ ਭਰੋਸਾ ਜਤਾਇਆ ਹੈ ਕਿ ਯਾਤਰਾ ਤੋਂ ਪਹਿਲਾਂ ਪੈਂਤੀ ਫੌਜੀ ਤੇ ਸੇਵਾਦਾਰ ਇਸ ਜ਼ਿੰਮੇਵਾਰੀ ਨੂੰ ਪੂਰਾ ਕਰਨਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸ਼ਰਧਾਲੂਆਂ ਦਾ ਪਹਿਲਾ ਜੱਥਾ ਸ਼੍ਰੀ ਹੇਮਕੁੰਟ ਸਾਹਿਬ ਵੱਲ ਬਾਈ ਮਈ ਨੂੰ ਗੁਰਦੁਆਰਾ ਦੀ ਮੈਨੇਜਮੈਂਟ ਵੱਲੋਂ ਬੜੀ ਧੂਮਧਾਮ ਨਾਲ ਰਵਾਨਾ ਕੀਤਾ ਜਾਵੇਗਾ, ਜਿਸ ਦਾ ਦੇਸ਼ ਭਰ 'ਚ ਸਿੱਧਾ ਪ੍ਰਸਾਰਣ ਵੀ ਕੀਤਾ ਜਾਏਗਾ। Bureau report, daily post Punjab. ਜਿੱਥੇ ਹੇਮਕੁੰਟ ਸਾਹਿਬ ਦੀ ਯਾਤਰਾ ਸਾਲ ਦੋ ਹਜ਼ਾਰ ਚੌਵੀ 'ਚ ਪੱਚੀ ਮਈ ਤੋਂ ਸ਼ੁਰੂ ਹੋਣ ਜਾ ਰਹੀ ਹੈ, ਉੱਥੇ ਹੀ ਯਾਤਰਾ ਦੀ ਤਿਆਰੀਆਂ ਦਾ ਮੁੱਖ ਕੰਮ 'ਚੋਂ ਇੱਕ ਕੰਮ ਯਾਤਰਾ ਦੇ ਮਾਰਗ ਤੋਂ ਬਰਫ਼ ਹਟਾਉਣ ਦਾ ਵੀ ਹੁੰਦਾ ਹੈ, ਜਿਸ ਦੀ ਸੇਵਾ ਭਾਰਤੀ ਫੌਜ ਵੱਲੋਂ ਰਿਵਾਇਤੀ ਤੌਰ ਤੇ ਨਿਭਾਈ ਜਾਂਦੀ ਹੈ। ਉਸੇ ਕੜੀ 'ਚ ਅੱਜ ਐਤਵਾਰ ਨੂੰ ਬ੍ਰਿਗੇਡ ਕਮਾਂਡਰ ਦੇ ਹੁਕਮਾਂ ਅਨੁਸਾਰ ਕਰਨਲ ਸੁਨੀਲ ਯਾਦਵ ਤੇ ਹਰਸੇਵਕ ਸਿੰਘ ਤੇ ਪ੍ਰਮੋਦ ਕੁਮਾਰ ਦੀ ਅਗਵਾਈ 'ਚ ਬਰਫ਼ ਹਟਾਉਣ ਦੀ ਸੇਵਾ ਲਈ ਫੌਜ ਦੇ ਜਵਾਨ ਭੇਜੇ ਗਏ। ਅੱਜ ਸਵੇਰੇ ਗੁਰਦੁਆਰਾ ਗੋਬਿੰਦ ਘਾਟ ਵਿਖੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅਰਦਾਸ ਕਰਨ ਉਪਰੰਤ ਗੁਰਦੁਆਰਾ ਟਰਸਟ ਦੇ ਮੁਖੀ ਵੱਲੋਂ ਪਹਿਲੀ ਟੁਕੜੀ ਸੇਵਾਦਾਰਾਂ ਦੀ ਰਵਾਨਾ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਉੱਨੀ ਮਾਰਚ ਨੂੰ ਚੋਣਾਂ ਕਾਰਨ ਇਹ ਕੰਮ ਇੱਕ ਹਫ਼ਤਾ ਪਿੱਛੇ ਰਹਿ ਗਿਆ ਸੀ ਤੇ ਇਹ ਜੱਥਾ ਭਲਕੇ ਘਾਗੜਿਆਂ ਤੋਂ ਸ਼੍ਰੀ ਹੇਮਕੁੰਟ ਸਾਹਿਬ ਮਾਰਗ ਤੱਕ ਬਰਫ਼ ਹਟਾਉਣ ਦਾ ਕੰਮ ਕਰੇਗਾ। ਬਰਫ਼ ਕੱਟਣ ਸਮੇਂ ਘਾਗੜਿਆਂ ਗੁਰਦੁਆਰੇ ਵਿਖੇ ਅੱਧਾ ਰਸਤਾ ਰੋਕਿਆ ਜਾਂਦਾ ਹੈ ਤੇ ਅੱਧਾ ਕੰਮ ਕਰਨ ਤੋਂ ਬਾਅਦ ਰਾਤ ਨੂੰ ਇੱਥੇ ਹੀ ਆਰਾਮ ਵੀ ਕੀਤਾ ਜਾਂਦਾ ਹੈ। ਭਾਰਤੀ ਫੌਜ ਦੇ ਜਵਾਨਾਂ ਨੇ ਪੂਰਾ ਭਰੋਸਾ ਜਤਾਇਆ ਹੈ ਕਿ ਯਾਤਰਾ ਤੋਂ ਪਹਿਲਾਂ ਪੈਂਤੀ ਫੌਜੀ ਤੇ ਸੇਵਾਦਾਰ ਇਸ ਜ਼ਿੰਮੇਵਾਰੀ ਨੂੰ ਪੂਰਾ ਕਰਨਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸ਼ਰਧਾਲੂਆਂ ਦਾ ਪਹਿਲਾ ਜੱਥਾ ਸ਼੍ਰੀ ਹੇਮਕੁੰਟ ਸਾਹਿਬ ਵੱਲ ਬਾਈ ਮਈ ਨੂੰ ਗੁਰਦੁਆਰਾ ਦੀ ਮੈਨੇਜਮੈਂਟ ਵੱਲੋਂ ਬੜੀ ਧੂਮਧਾਮ ਨਾਲ ਰਵਾਨਾ ਕੀਤਾ ਜਾਵੇਗਾ, ਜਿਸ ਦਾ ਦੇਸ਼ ਭਰ 'ਚ ਸਿੱਧਾ ਪ੍ਰਸਾਰਣ ਵੀ ਕੀਤਾ ਜਾਏਗਾ। Bureau report, daily post Punjab. ਜਿੱਥੇ ਹੇਮਕੁੰਟ ਸਾਹਿਬ ਦੀ ਯਾਤਰਾ ਸਾਲ ਦੋ ਹਜ਼ਾਰ ਚੌਵੀ 'ਚ ਪੱਚੀ ਮਈ ਤੋਂ ਸ਼ੁਰੂ ਹੋਣ ਜਾ ਰਹੀ ਹੈ, ਉੱਥੇ ਹੀ ਯਾਤਰਾ ਦੀ ਤਿਆਰੀਆਂ ਦਾ ਮੁੱਖ ਕੰਮ 'ਚੋਂ ਇੱਕ ਕੰਮ ਯਾਤਰਾ ਦੇ ਮਾਰਗ ਤੋਂ ਬਰਫ਼ ਹਟਾਉਣ ਦਾ ਵੀ ਹੁੰਦਾ ਹੈ, ਜਿਸ ਦੀ ਸੇਵਾ ਭਾਰਤੀ ਫੌਜ ਵੱਲੋਂ ਰਿਵਾਇਤੀ ਤੌਰ ਤੇ ਨਿਭਾਈ ਜਾਂਦੀ ਹੈ। ਉਸੇ ਕੜੀ 'ਚ ਅੱਜ ਐਤਵਾਰ ਨੂੰ ਬ੍ਰਿਗੇਡ ਕਮਾਂਡਰ ਦੇ ਹੁਕਮਾਂ ਅਨੁਸਾਰ ਕਰਨਲ ਸੁਨੀਲ ਯਾਦਵ ਤੇ ਹਰਸੇਵਕ ਸਿੰਘ ਤੇ ਪ੍ਰਮੋਦ ਕੁਮਾਰ ਦੀ ਅਗਵਾਈ 'ਚ ਬਰਫ਼ ਹਟਾਉਣ ਦੀ ਸੇਵਾ ਲਈ ਫੌਜ ਦੇ ਜਵਾਨ ਭੇਜੇ ਗਏ।
ਅੱਜ ਸਵੇਰੇ ਗੁਰਦੁਆਰਾ ਗੋਬਿੰਦ ਘਾਟ ਵਿਖੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅਰਦਾਸ ਕਰਨ ਉਪਰੰਤ ਗੁਰਦੁਆਰਾ ਟਰਸਟ ਦੇ ਮੁਖੀ ਵੱਲੋਂ ਪਹਿਲੀ ਟੁਕੜੀ ਸੇਵਾਦਾਰਾਂ ਦੀ ਰਵਾਨਾ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਉੱਨੀ ਮਾਰਚ ਨੂੰ ਚੋਣਾਂ ਕਾਰਨ ਇਹ ਕੰਮ ਇੱਕ ਹਫ਼ਤਾ ਪਿੱਛੇ ਰਹਿ ਗਿਆ ਸੀ ਤੇ ਇਹ ਜੱਥਾ ਭਲਕੇ ਘਾਗੜਿਆਂ ਤੋਂ ਸ਼੍ਰੀ ਹੇਮਕੁੰਟ ਸਾਹਿਬ ਮਾਰਗ ਤੱਕ ਬਰਫ਼ ਹਟਾਉਣ ਦਾ ਕੰਮ ਕਰੇਗਾ। ਬਰਫ਼ ਕੱਟਣ ਸਮੇਂ ਘਾਗੜਿਆਂ ਗੁਰਦੁਆਰੇ ਵਿਖੇ ਅੱਧਾ ਰਸਤਾ ਰੋਕਿਆ ਜਾਂਦਾ ਹੈ ਤੇ ਅੱਧਾ ਕੰਮ ਕਰਨ ਤੋਂ ਬਾਅਦ ਰਾਤ ਨੂੰ ਇੱਥੇ ਹੀ ਆਰਾਮ ਵੀ ਕੀਤਾ ਜਾਂਦਾ ਹੈ। ਭਾਰਤੀ ਫੌਜ ਦੇ ਜਵਾਨਾਂ ਨੇ ਪੂਰਾ ਭਰੋਸਾ ਜਤਾਇਆ ਹੈ ਕਿ ਯਾਤਰਾ ਤੋਂ ਪਹਿਲਾਂ ਪੈਂਤੀ ਫੌਜੀ ਤੇ ਸੇਵਾਦਾਰ ਇਸ ਜ਼ਿੰਮੇਵਾਰੀ ਨੂੰ ਪੂਰਾ ਕਰਨਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸ਼ਰਧਾਲੂਆਂ ਦਾ ਪਹਿਲਾ ਜੱਥਾ ਸ਼੍ਰੀ ਹੇਮਕੁੰਟ ਸਾਹਿਬ ਵੱਲ ਬਾਈ ਮਈ ਨੂੰ ਗੁਰਦੁਆਰਾ ਦੀ ਮੈਨੇਜਮੈਂਟ ਵੱਲੋਂ ਬੜੀ ਧੂਮਧਾਮ ਨਾਲ ਰਵਾਨਾ ਕੀਤਾ ਜਾਵੇਗਾ, ਜਿਸ ਦਾ ਦੇਸ਼ ਭਰ 'ਚ ਸਿੱਧਾ ਪ੍ਰਸਾਰਣ ਵੀ ਕੀਤਾ ਜਾਏਗਾ। Bureau report, daily post Punjabi.